Captain Amarinder Singh ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ, ਬਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ। ਕੈਪਟਨ ਸਾਹਿਬ, ਚਾਚੇ ਭਤੀਜੇ ਦੀ ਸਰਕਾਰ ਸੁਣੀ ਸੀ ਕਿ ਚਾਚੇ ਨੇ ਨਸ਼ੇ, ਭਤੀਜੇ ਨੇ ਨਸ਼ੇ ਲਿਆਂਦੇ, ਚਾਚੇ ਨੇ ਵਧਾਏ, ਆਪਣਾ ਆਪਣਾ ਹਿੱਸਾ ਲਿਆ, ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਪੰਜਾਬ ਉਸ ਮੁਹਾਣੇ ਤੇ ਲਿਆ ਕੇ ਖੜਾਤਾ। ਤੇ ਅੱਜ ਦੇਖ ਲਿਆ ਸੀ ਕਿ ਤੁਸੀਂ ਤਾਂ ਰਲੇ ਹੋਏ ਸੀ, ਤੁਸੀਂ ਤਾਂ ਮਿਲੇ ਹੋਏ ਹੋ ਆਪਸ 'ਚ। ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ, ਮੇਰੀਆਂ ਚੋਰੀਆਂ ਤੂੰ ਨਾ ਦੱਸੀ, ਐਂ ਚੱਲੀ ਜਾਊ ਕੰਮ, ਹੋਰ ਕੋਈ ਆਉਂਦਾ ਨਹੀਂ। ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ Ravneet Bittu ਤੇ ਕੈਪਟਨ ਅਮਰਿੰਦਰ ਸਿੰਘ ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ 'ਚ ਬੋਲ ਰਹੇ ਨੇ, ਹਮਾਇਤ 'ਚ ਬੋਲ ਰਹੇ ਨੇ। ਭਾਜਪਾ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨਾਲ ਜਵਾਨੀ ਦਾ ਘਾਣ ਹੋਇਆ ਹੁਣ ਤੱਕ, ਭਾਜਪਾ ਉਹਦੇ ਵਿਰੁੱਧ ਹੈ ਜਾਂ ਹੱਕ 'ਚ ਹੈ? ਮਤਲਬ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ, ਵੀਡੀਓ ਬਣਾਉਣ ਵੇਲੇ ਵੀ ਦੁੱਖ ਹੋ ਰਿਹਾ ਕਿ ਯਾਰ ਤੁਸੀਂ ਸਪੋਰਟ ਕਰ ਰਹੇ ਹੋ ਯਾਰ ਉਹਨਾਂ ਬੰਦਿਆਂ ਦੀ। ਹੁਣ ਤੁਸੀਂ ਆ ਬਿਆਨਾਂ ਬੂਨਾਂ 'ਚ, ਹਮਾਇਤਾਂ ਹਮੂਤਾਂ 'ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ, ਆਪਣੇ ਆਪਣੇ ਕਾਗਜ਼ ਤਿਆਰ ਕਰੋ, ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਆਉਣ ਵਾਲੇ ਦਿਨਾਂ 'ਚ। ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀਂ ਹੋਊਗੀ। ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ, ਉਹਦਾ ਹਿਸਾਬ ਹੋਊਗਾ। ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਇਹ ਰਲੇ ਹੋਏ ਸੀ ਔਰ ਰਲੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।